ਹਾਂਜੀ, ਤਾਂ ਦੋਸਤੋ, ਕਾਫੀ ਦਿਨਾਂ ਤੋਂ ਸੋਚ ਰਹੇ ਸੀ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਇਆ ਜਾਵੇ, ਤਾਂ ਅੱਜ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਵੀ ਉਹ ਟਾਈਮ ਆ ਗਿਆ ਤੇ ਆਪਾਂ ਚੱਲ ਪਏ ਆਂ ਘਰੋਂ। ਗੱਡੀ ਓਕੇ ਕਰ ਲਈ ਆ ਤੇ ਇਹ ਆਪਣੇ ਨਾਲ ਸਾਰਾ ਪਰਿਵਾਰ, ਮਨਜੋਤ, ਅੰਮ੍ਰਿਤ ਤੇ ਹਾਂਜੀ, ਤੇ ਆਪਾਂ ਪਹੁੰਚ ਗਏ ਬਰਨਾਲੇ। ਇੱਥੋਂ ਆਪਾਂ ਕਰਾਂਗੇ ਕਾਰ ਨੂੰ ਚੇਂਜ, ਕਿਉਂਕਿ ਇਹ ਕਾਰ ਆ ਜਿਹੜੀ ਆਪਣੀ, ਇਹ ਹੈਗੀ ਆ 5 ਸੀਟਡ, ਬੰਦੇ ਅਸੀਂ ਹੈਗੇ ਆ 6। ਰੱਖ ਲਿਆ ਜੀ ਆਪਾਂ ਤੇ ਮਨਜੋਤ ਨੂੰ ਬਿਠਾਤਾ ਮਗਰ, ਤੇ ਬਾਕੀ ਬੰਦੇ ਸਾਡੇ ਤਿਆਰ ਆ, ਅੰਮ੍ਰਿਤ ਵੀ ਤਿਆਰ ਆ, ਗੱਡੀ ਹੋ ਗਈ ਰੈਡੀ। ਚੱਲਦੇ ਆ ਜੀ ਆਪਾਂ, ਲੈਨੇ ਆ ਰੱਬ ਦਾ ਨਾਂ। ਵਾਹਿਗੁਰੂ ਅੰਗ ਸੰਗ ਸਹਾਈ ਰਹੀਂ। ਲਓ ਜੀ, ਮਾਰਦੇ ਆ ਸੈਲਫ। ਤੇ ਇਹਦੇ ਵਿੱਚ ਦੋਸਤੋ ਤੁਹਾਨੂੰ ਸਾਰਾ ਦੱਸਾਂਗੇ ਵੀ ਖਰਚਾ ਕਿੰਨਾ ਆਇਆ, ਡੀਜ਼ਲ ਕਿੰਨੇ ਦਾ ਗੱਡੀ ਨੇ ਯੂਜ਼ ਕੀਤਾ, ਕਿੰਨੇ ਕੁ ਟੂਲ ਟੈਕਸ ਪੈ ਗਏ, ਕਿੱਥੇ ਕਿੱਥੇ ਤੁਸੀਂ ਸਟੇ ਕਰ ਸਕਦੇ ਹੋ, ਸਾਰਾ ਤੁਹਾਨੂੰ ਦੱਸਾਂਗੇ। ਆਪਾਂ ਪਾਉਣੇ ਆ ਜੀ ਚਾਲੇ ਤੇ ਸ਼ੁਰੂਆਤ ਕਰਦੇ ਆ। ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੰਦੇ ਬਿਠਾ ਲਏ ਜੀ ਛੇ ਤੇ ਆਪਾਂ ਚੱਲ ਪਏ ਬਰਨਾਲੇ ਤੋਂ। ਅੱਜ ਤਰੀਕ ਹੈਗੀ ਆ ਜੀ 27 ਮਾਰਚ 2025।
25।
ਤੇ ਟਾਰਗੇਟ ਆਪਣਾ ਰਹੂਗਾ ਵੀ 27 ਤੇ 28 ਦੀ ਰਾਤ ਨੂੰ ਆਪਾਂ ਜਿਹੜਾ ਸ਼ਾਮ ਤੱਕ ਪਹੁੰਚ ਜਾਈਏ ਤਖਤ ਸਾਹਿਬ ਦੇ ਉੱਪਰ। ਤੇ ਬਾਕੀ ਬਾਬੇ ਨੂੰ ਪਤਾ ਵੀ ਕਿਵੇਂ ਕਿਵੇਂ ਲੈ ਕੇ ਜਾਣਾ, ਕਿੰਨਾ ਟਾਈਮ ਲਵਾਉਣਾ। ਤੇ ਚੱਲਦੇ ਆ ਜੀ ਆਪਾਂ। ਗੁਰ ਕੈ ਭਾਣੈ ਜੋ ਚੱਲੈ, ਦੁੱਖ ਨਾ ਪਾਵੈ ਕੋਈ। ਆਹ ਲਿਖਿਆ ਜੀ ਉੱਪਰ ਗੁਰੂ ਘਰ ਦੇ। ਤਾਂ ਨਿਕਲ ਪਏ ਜੀ, ਸਾਰਾ ਦੱਸਾਂਗੇ ਤੁਹਾਨੂੰ, ਪਹਿਲਾਂ ਵੀ ਦੱਸਿਆ ਵੀ ਖਰਚਾ ਵੀ ਦੱਸਾਂਗੇ, ਰਸਤਾ ਵੀ ਦੱਸਾਂਗੇ, ਰਹਿਣ ਦਾ ਕੀ ਪ੍ਰਬੰਧ ਆ ਰਸਤੇ ਦੇ ਵਿੱਚ, ਤੁਸੀਂ ਕਿੱਥੇ ਕਿੱਥੇ ਰੁਕ ਸਕਦੇ ਹੋ, ਇਹ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਆਪਾਂ ਪਹੁੰਚ ਗਏ ਆ ਮਸਤੂਆਣਾ ਸਾਹਿਬ ਤੇ ਆਪਾਂ ਟੇਕਾਂਗੇ ਮੱਥਾ, ਇੱਕ ਦੇਗ ਕਰਾਵਾਂਗੇ। ਦੇਗ ਛਕ ਕੇ ਨਮਸਕਾਰ ਕਰਕੇ ਫੇਰ ਆਪਾਂ ਨਿਕਲਾਂਗੇ ਅੱਗੇ। ਨੈਕਸਟ ਸਟੇ ਜਿਹੜੀ ਆਪਾਂ ਉਹ ਕਰਾਂਗੇ ਧਮਤਾਨ ਸਾਹਿਬ। ਕਰਾਉਣੇ ਆ ਤੁਹਾਨੂੰ ਵੀ ਦਰਸ਼ਨ।
ਇਹ ਸਾਡਾ ਬਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਰੋਡ ਤੇ ਜਾਂਦੇ ਆ, ਇੱਥੇ ਗੁਰੂ ਘਰ ਪੈਂਦਾ ਮਸਤੂਆਣਾ ਸਾਹਿਬ। ਸਾਰੀ ਦੇਗ ਕਰਾ ਕੇ ਫੇਰ ਅੱਗੇ ਜਾਂਦੇ ਆ। ਕੋਈ ਚੰਡੀਗੜ੍ਹ ਜਾਂਦਾ, ਕੋਈ ਯਾਤਰਾ ਤੇ ਜਾਂਦਾ, ਕੋਈ ਕਿਤੇ ਵੀ ਜਾਂਦਾ। ਤੁਹਾਨੂੰ ਗੱਡੀਆਂ ਖੜੀਆਂ ਵੀ ਮਿਲਣਗੀਆਂ, ਦਿਖਾਵਾਂਗੇ ਤੁਹਾਨੂੰ। ਸਾਰਿਆਂ ਦੀ ਸਰਧਾ ਇੱਥੇ ਸਾਡੇ ਏਰੀਏ ਦੀ, ਬਰਨਾਲਾ ਮਾਨਸਾ ਏਰੀਆ ਜਿੰਨਾ ਵੀ ਇੱਥੋਂ ਲੰਘਦਾ ਗਾ, ਸਾਰੇ ਬਾਬੇ ਦੇ ਹਾਜ਼ਰੀ ਭਰ ਕੇ ਫੇਰ ਹੀ ਜਾਂਦੇ ਆ ਅੱਗੇ। ਇਸ ਤਰ੍ਹਾਂ ਦੇਖੋ ਜਿਵੇਂ ਗੱਡੀਆਂ ਖੜੀਆਂ ਨੇ, ਸਾਰੇ ਪਰਿਵਾਰ ਹੀ, ਤੇ ਸਾਡਾ ਪਰਿਵਾਰ ਵੀ ਹੁਣ ਜਾਊਗਾ। ਲਓ ਜੀ, ਛਕੋ ਜੀ ਪ੍ਰਸਾਦ। ਕਰਕੇ ਨਮਸਕਾਰ ਤੇ ਆਪਾਂ ਪਾ ਤੇ ਚਾਲੇ ਅੱਗੇ ਨੂੰ।
ਖੜ ਜਾ, ਮੈਂ ਤੁਹਾਨੂੰ ਹੀ ਫੜਾਉਣਾ ਵਧੀਆ।
ਬਾਬਾ ਜੀ ਦੀ ਤੇਗ ਛਕੀ ਮਸਤੂਆਣਾ ਸਾਹਿਬ। ਸਾਡੇ ਪਿੰਡ ਵੀ ਜਿਹੜਾ ਗੁਰੂ ਘਰ ਬਣਿਆ ਹੋਇਆ, ਉਹ ਇਸੇ ਸੰਤਾਂ ਨੇ ਬਣਾਇਆ ਹੈਗਾ, ਪਿੰਡ ਰੜ। ਉਹ ਵੀ ਇਹਨਾਂ ਦੀ ਚਰਨ ਛੋਹ ਪ੍ਰਾਪਤ ਆਪਾਂ ਕਹਿ ਸਕਦੇ ਹਾਂ ਵੀ ਬਾਬਾ ਜੀ ਗਏ ਸੀ ਸਾਡੇ ਪਿੰਡ। ਲੋਕਾਂ ਨੇ ਕਿਹਾ ਵੀ ਗੁਰੂ ਘਰ ਕਿੱਥੇ ਬਣਾਈਏ, ਇਹਨਾਂ ਨੇ ਕਿਹਾ ਵੀ ਆਹ ਜਗ੍ਹਾ ਤੇ ਬਣਾ ਲਓ ਭਾਈ। ਉਹ ਵੀ ਗੁਰੂ ਘਰ ਬਹੁਤ ਵਧੀਆ ਬਣਿਆ ਹੋਇਆ ਆਪਣੇ ਪਿੰਡ ਵੀ। ਤੇ ਇੱਥੇ ਵੀ ਜਿਹੜਾ ਮਸਤੂਆਣਾ ਸਾਹਿਬ ਵੀ ਜਦੋਂ ਮਰਜ਼ੀ ਤੁਸੀਂ ਆਓ, ਤੁਹਾਨੂੰ 24 ਘੰਟੇ ਲੰਗਰ, ਰਹਿਣ ਦਾ ਪ੍ਰਬੰਧ, ਬਹੁਤ ਵਧੀਆ ਪ੍ਰਬੰਧ ਹੈ ਇਹਨਾਂ ਦਾ ਗੁਰੂ ਘਰ ਵਾਲਿਆਂ ਦਾ। ਕਈ ਵਾਰੀ ਆਪਾਂ ਇੱਧਰੋਂ ਜਿਵੇਂ ਮੰਨ ਲਾ ਸੰਗਰੂਰ ਬਰਨਾਲਾ ਰੋਡ ਦੇ ਉੱਪਰ ਜਾ ਰਹੇ ਹੁੰਦੇ ਹਾਂ, ਆਪਾਂ ਨੂੰ ਰਾਤ ਨੂੰ ਲੋੜ ਆ ਰੁਕਣ ਦੀ, ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਲੰਗਰ ਦੀ ਲੋੜ ਆ, ਤਾਂ 24 ਘੰਟੇ ਜਿਹੜੀ ਸਰਵਿਸ ਹੈਗੀ ਆ ਲੰਗਰ ਦੀ, ਓਕੇ, ਤੁਹਾਨੂੰ ਗੁਰੂ ਕਾ ਲੰਗਰ ਇੱਥੇ ਮਿਲੂਗਾ। ਜਦੋਂ ਵੀ ਤੁਸੀਂ ਲੰਘੋ ਤਾਂ ਇਹਦੇ ਦਰਸ਼ਨ ਜ਼ਰੂਰ ਕਰਕੇ ਜਾਇਓ, ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ। ਤੇ ਜਿਹੜੇ ਪਰਿਵਾਰ ਖੇਤੀ ਕਰਦੇ ਆ, ਉਹਨਾਂ ਵਾਸਤੇ ਬੀਜ ਵਗੈਰਾ ਵੀ ਇੱਥੋਂ ਮਿਲਦੇ ਆ। ਉਹ ਵੀ ਬਹੁਤ ਲੋਕ ਲੈ ਕੇ ਜਾਂਦੇ ਆ, ਜਿਵੇਂ ਕਣਕ ਦਾ ਬੀਜ ਹੋ ਗਿਆ, ਝੋਨੇ ਦਾ ਬੀਜ ਹੋ ਗਿਆ, ਉਹ ਵੀ ਕਾਫੀ ਵਧੀਆ ਬੀਜ ਜਿਹੜੇ ਇਹਨਾਂ ਦੇ ਮਸ਼ਹੂਰ ਆਗੇ, ਇੱਥੋਂ ਹੀ ਮਿਲ ਜਾਂਦੇ ਆ ਉਹ ਵੀ। ਲਓ ਜੀ, ਟੈਂਕੀ ਕਰਾ ਲਈ ਆਪਾਂ ਫੁੱਲ, ਤੇ ਇੱਥੋਂ ਫੁੱਲ ਕਰਾ ਕੇ ਦੇਖਦੇ ਆਂ ਵੀ ਅੱਗੇ ਕਿੱਥੋਂ ਦੁਬਾਰੇ ਕਰਾਉਣੇ ਆ। ਪਹਿਲੀ ਟੈਂਕੀ ਫੁੱਲ ਹੋ ਗਈ ਜਰਾ ਪੰਜਾਬ ਤੋਂ।
ਲਖ ਲਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹੇ ਪਤ ਪਵੜੀਆਂ, ਚੜੀਏ ਹੋਏ 21। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ।
ਲਓ ਜੀ, ਆਪਾਂ ਪਹੁੰਚ ਗਏ ਧਮਤਾਨ ਸਾਹਿਬ। ਤੇ ਇਹ ਵੀ ਸੰਗਤ ਮੇਰੇ ਖਿਆਲ 'ਚ ਚੱਲੀ ਆ ਹਜੂਰ ਸਾਹਿਬ ਨੂੰ, ਕਿਉਂਕਿ ਜਿਹੜੇ ਵੀ ਪਰਿਵਾਰ ਹਜੂਰ ਸਾਹਿਬ ਜਾਂਦੇ ਆ, ਤਖਤ ਸੱਚਖੰਡ ਜਾਂਦੇ ਆ, ਉਹ ਇਸ ਜਗ੍ਹਾ ਦੇ ਉੱਪਰ ਪਹਿਲਾਂ ਮੱਥਾ ਟੇਕ ਕੇ ਫੇਰ ਅੱਗੇ ਜਾਂਦੇ ਆ। ਲਓ ਜੀ, ਆਪਾਂ ਪਹੁੰਚ ਗਏ ਧਮਤਾਨ ਸਾਹਿਬ ਤੇ ਆਪਾਂ ਕਰਦੇ ਆਂ ਦਰਸ਼ਨ ਮੇਲਾ। ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਮੇਲੇ। ਤੇ ਇਹ ਡਿਉਢੀ ਬਣੀ ਹੋਈ ਆ। ਤੇ ਅੱਗੇ ਚੱਲਦੇ ਆਂ ਆਪਾਂ ਦਰਬਾਰ ਸਾਹਿਬ ਦੇ ਅੰਦਰ।
ਪੁਰਾਣੇ ਟਾਈਮ ਦਾ ਦਰਵਾਜ਼ਾ ਲੱਗਿਆ ਹੋਇਆ, ਵਧੀਆ ਦੇਖਣ ਨੂੰ। ਪਹਿਲਾਂ ਹੁੰਦੇ ਸੀ ਘਰਾਂ 'ਚ ਇਹ, ਹੁਣ ਤਾਂ ਹੈ ਨਹੀਂ ਆਪਣੇ ਨਾ। ਛੋਟਾ ਪੂਰਾ ਪੁਰਾਣੇ ਟਾਈਮ ਦਾ ਦਰਵਾਜ਼ਾ ਬਈ। ਹਾਂਜੀ, ਜਿਹੜਾ ਇਸ ਗੁਰੂ ਘਰ ਦਾ ਇਤਿਹਾਸ ਆ ਜੀ, ਉਹ ਆਪਾਂ ਇਹਦੇ ਵਿੱਚ ਤੁਹਾਨੂੰ ਸਾਰਾ ਵੀਡੀਓ 'ਚ ਪਾਤਾ, ਤੁਸੀਂ ਆਰਾਮ ਨਾਲ ਪੜ੍ਹੋ ਇਹਨੂੰ। ਬਹੁਤ ਵਧੀਆ, ਮਨ ਨੂੰ ਸ਼ਾਂਤੀ ਮਿਲੀ ਆ ਕੇ, ਬਹੁਤ ਵਧੀਆ ਹੈਗਾ। ਪ੍ਰਬੰਧ ਵੀ ਬਹੁਤ ਵਧੀਆ, ਸਾਫ਼ ਸਫਾਈ, ਫੁੱਲ ਵਗੈਰਾ ਹੋਰ ਬਹੁਤ ਵਧੀਆ ਚੀਜ਼ ਆ। ਆਪਾਂ ਪਹੁੰਚ ਗਏ ਜੀ ਖਨੌਰੀ। ਖਨੌਰੀ ਤੋਂ ਇਹ ਜਿਹੜੀ ਰੋਡ ਬਣੀ ਆ ਨਵੀਂ ਭਾਰਤਮਾਲਾ, ਇੱਥੋਂ ਆਪਾਂ ਦਿੱਲੀ ਨੂੰ ਕਰ ਦੇਣੀ ਹੈ ਗੱਡੀ ਸਿੱਧੀ। ਦਿੱਲੀ ਤੋਂ ਫਿਰ ਆਪਾਂ ਚੱਲਾਂਗੇ ਆਗਰਾ, ਆਗਰਾ ਤੋਂ ਚੱਲਾਂਗੇ ਆਪਾਂ ਗਵਾਲੀਅਰ। ਇਹ ਜਿਹੜੀ ਦੋਸਤੋ ਰੋਡ ਆ ਨਾ, ਇਹਦਾ ਨਜ਼ਾਰਾ ਹੀ ਵੱਖਰਾ, ਤੁਹਾਨੂੰ ਦਿਖਾਉਣੇ ਆ। ਤੇ ਜਦੋਂ ਜਾਵਾਂਗੇ ਆਪਾਂ, ਸਫ਼ਰ ਕਰਾਂਗੇ, ਬਹੁਤ ਜਲਦੀ ਜਿਹੜਾ ਆਪਾਂ ਇਹ ਤੇ ਜਾ ਸਕਦੇ ਹਾਂ।
ਬੰਦ ਕਰੀ ਬੈਠੇ।
ਇੱਧਰ ਦੀ ਠੀਕ ਆ ਜੀ। ਮੁੰਡਾ ਕਹਿੰਦਾ ਜੀ ਇੱਧਰ ਦੀ ਜਾਓ ਤੁਸੀਂ, ਕਿਉਂਕਿ ਦੋਸਤੋ ਹਲੇ ਨਾ ਇਹ ਰੋਡ ਆ ਜਿਹੜੀ ਅਨਕੰਪਲੀਟ ਆ ਪੂਰੀ, ਇਹ ਸ਼ੁਰੂ ਨਹੀਂ ਹੋਈ ਹਲੇ। ਅੱਗੇ ਤੋਂ ਤਾਂ ਹੋ ਗਈ, ਖਨੌਰੀ ਤੋਂ ਥੋੜਾ ਜਿਹਾ ਅੱਗੇ ਬਸ 10-15 ਕੁ ਕਿਲੋਮੀਟਰ ਦਾ ਟੋਟਾ ਰਹਿ ਗਿਆ ਇਹ। ਤੇ ਇਹ ਤੋਂ ਅੱਗੇ ਤੋਂ ਤਾਂ ਸਟਾਰਟ ਆ ਇਹ ਪੂਰੀ ਰੋਡ, ਦਿੱਲੀ ਤੱਕ ਓਕੇ ਆ। ਆਪਾਂ ਨੂੰ ਇੱਥੋਂ ਉਲਟ ਸਾਈਡ ਦੀ ਉੱਪਰ ਦੀ ਤੇ ਐਂਟਰੀ ਲੈਣੀ ਪੈਣੀ ਆ। ਤੇ ਇੱਥੋਂ ਸ਼ੁਰੂ ਰੋਡ ਹਲੇ ਚੱਲੀ ਨਹੀਂ ਇਹ, ਉਹਦੇ ਕਰਕੇ ਜਿਹੜਾ ਟੂਲ ਟੈਕਸ ਵੀ ਹਲੇ ਲੈਂਦੇ ਨਹੀਂ। ਵੈਸੇ ਜਿਹੜਾ ਇਹਦਾ ਟੂਲ ਟੈਕਸ ਦਾ ਰੂਲ ਆ, ਉਹ ਜਦੋਂ ਤੁਸੀਂ ਐਂਟਰੀ ਕਰਨੀ ਆ, ਤੁਹਾਡੀ ਗੱਡੀ ਦਾ ਨੰਬਰ ਉਹਨਾਂ ਨੇ ਲੈ ਲੈਣਾ ਕੰਪਿਊਟਰ ਨੇ। ਜਿੰਨੇ ਕਿਲੋਮੀਟਰ ਜਾ ਕੇ ਤੁਸੀਂ ਉਤਰ ਜਾਓਗੇ, ਓਨਾ ਖਰਚਾ ਤੁਹਾਡੇ ਤੋਂ ਕੱਟ ਲੈਣਾ। ਜਿਹੜੇ ਪਰਿਵਾਰ ਏਅਰਪੋਰਟ ਨੂੰ ਜਾਂਦੇ ਆ ਦਿੱਲੀ ਤੋਂ, ਆਪਣਾ ਖਨੌਰੀ ਤੋਂ ਇੱਧਰੋਂ, ਤਾਂ ਇੱਕ ਸਾਈਡ ਦਾ ਜਿਹੜਾ ਲਿਆ ਸੀ ਇਹਨਾਂ ਨੇ 240 ਰੁਪਏ ਲਿਆ ਸੀ। 120 ਦੀ ਆਪਾਂ ਇਹਦੀ ਸਪੀਡ ਚਲਾ ਸਕਦੇ ਆ। ਤਾਂ ਚੱਲਦੇ ਆਂ ਜੀ ਆਪਾਂ ਅੱਗੇ ਫਿਰ ਇਹ ਤੇ। ਇਹ ਰੋਡ ਤੇ ਜਾਣਾ ਨਾ, ਤਾਂ ਚਾਹ ਵਾਲੀ ਥਰਮੋਸ ਘਰੋਂ ਨਾਲ ਲੈ ਕੇ ਚੱਲੋ, ਕਿਉਂਕਿ ਤੇ ਜਲਦੀ ਤਾਂ ਜਿਹੜਾ ਢਾਬਾ ਹੋਟਲ ਕੋਈ ਆਉਂਦਾ ਨਹੀਂ।
ਕਿਤਨਾ ਬੰਦਾ ਬਾਈ?
ਬੰਦਾ ਹੈ 6।
ਤੇ 6 ਗਲਾਸ ਥਰਮੋਸ ਚਾਹ ਦੀ ਨਾਲ,
6 ਬੰਦਾ।
ਇਹ ਨਾਲ ਹੀ ਲੈ ਕੇ ਤੁਰੋ ਆਪਦਾ। ਪਰੌਂਠੇ ਬਣਾ ਕੇ, ਚਾਹ ਨਾਲ ਲੈ ਕੇ, ਸਮਾਨਾ ਤੁਹਾਡੇ ਕੋਲੇ ਕਾਰ 'ਚ ਪੂਰਾ ਹੋਣਾ ਚਾਹੀਦਾ ਫੁੱਲ। ਪਾਣੀ, ਗੱਡੀ 'ਚ ਡੀਜ਼ਲ, ਪੈਟਰੋਲ, ਟੈਂਕੀ ਫੁੱਲ ਕਰਾ ਕੇ ਚੜ੍ਹੋ, ਕਿਉਂਕਿ ਇਹਤੇ ਨਾ ਤਾਂ ਆਉਣਾ ਕੋਈ ਢਾਬਾ ਤੇ ਨਾ ਆਉਣਾ ਇਹਤੇ ਪੈਟਰੋਲ ਪੰਪ। ਜਿਹੜਾ ਆਉਣਾ ਵੀ ਆ, ਉਹ ਫਿਰ ਰੋਡ ਵਾਲਿਆਂ ਦਾ ਆਉਣਾ ਤੇ ਫਿਰ ਉਹਨਾਂ ਦੇ ਰੇਟ ਵੀ ਹਲੇ ਪਰਮਾਤਮਾ ਨੂੰ ਹੀ ਪਤਾ ਵੀ ਕੀ ਰੱਖਦੇ ਆ ਉਹ। ਪਰ ਆਹ ਚੀਜ਼ ਆ ਜਿਹੜੀ ਦੇਸੀ ਘਰ ਦੀ ਚਾਹ ਹਨਾ, ਇਹਦਾ ਨਜ਼ਾਰਾ ਹੀ ਵੱਖਰਾ। ਭਾਰਤਮਾਲਾ ਰੋਡ ਦੇ ਉੱਪਰ ਇਹ ਚਾਹ ਆਪਦੀ, ਨਾਲ ਮੱਠੀਆਂ, ਕਿਆ ਬਾਤ ਹੈ ਜੀ।
ਪਕੜੋ ਵੀ।
ਲਓ ਜੀ, ਅਸੀਂ ਬਰਨਾਲੇ ਤੋਂ ਚੱਲੇ ਸੀਗੇ ਆਪਾਂ 7:30 ਵਜੇ ਤੇ 7 ਵੱਜ ਗਏ ਆ ਸ਼ਾਮ ਦੇ, ਸਵੇਰੇ ਚੱਲੇ ਸੀ। ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਬੰਦੀ ਛੋੜ ਦਿਵਸ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਵਾਲੀਅਰ। ਤਾਂ ਉਹਦੇ ਵਿੱਚ ਆਪਾਂ ਐਂਟਰੀ ਕੀਤੀ ਆ। ਸਾਰਾ ਤੁਹਾਨੂੰ ਗੁਰੂ ਘਰ ਵੀ ਦਿਖਾਵਾਂਗੇ। ਆਪਾਂ ਚੱਲੇ ਸੀਗੇ 7 ਵਜੇ ਕੱਲ੍ਹ ਬਰਨਾਲੇ ਤੋਂ, 7 ਵਜੇ ਚੱਲੇ, 7:30, ਤੇ ਸਵੇਰ ਦੇ 7:30 ਚੱਲ ਕੇ ਰਸਤੇ 'ਚ ਰੁਕਦੇ ਹੋਏ ਇੱਕ ਗੁਰੂ ਘਰ ਦੇਖਿਆ, ਜਿਵੇਂ ਤੁਹਾਨੂੰ ਦਿਖਾਇਆ ਵੀ ਹੈ ਪਹਿਲਾਂ। ਸ਼ਾਮ ਨੂੰ 7 ਕੁ ਵਜੇ, 7:30 ਵਜੇ ਆਪਾਂ ਉਰੇ ਗਵਾਲੀਅਰ ਪਹੁੰਚ ਗਏ। ਤਾਂ ਇਹ ਜਿਹੜਾ ਗੁਰੂ ਘਰ ਆ, ਇਹ ਬੰਦੀ ਛੋੜ, ਜਿਵੇਂ ਆਪਾਂ ਦੀਵਾਲੀ ਵੇਲੇ ਮਨਾਉਂਦੇ ਆ ਨਾ ਬੰਦੀ ਛੋੜ ਦਿਵਸ, ਇਹ ਉਹ ਜਗ੍ਹਾ ਆ ਗਈ ਜਿੱਥੋਂ ਗੁਰੂ ਸਾਹਿਬ ਨੇ 52 ਰਾਜੇ ਜਿਹੜੇ ਉਹ ਰਿਹਾ ਕਰਾਏ ਸੀ ਆਪਣੇ ਨਾਲ। ਉਹਨਾਂ ਦੀ ਯਾਦ ਦੇ ਵਿੱਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਗੁਰੂ ਘਰ ਬਣਿਆ ਹੋਇਆ ਗਵਾਲੀਅਰ ਦੇ ਵਿੱਚ। ਬਹੁਤ ਵਧੀਆ ਗੁਰੂ ਘਰ ਆ, ਰਹਿਣ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਸੰਗਤਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਆ। ਤਾਂ ਇਹ ਬਿਲਡਿੰਗ ਆ ਜੀ ਸਾਰੀ ਗੁਰੂ ਘਰ ਦੀ, ਤੁਸੀਂ ਦੇਖ ਸਕਦੇ ਹੋ।
ਜਿੱਥੇ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਸ ਸੋ ਥਾਨ ਭਾਲਿਆ ਲੈ ਧੁਰ ਮੁਖ ਲਾਇ। ਪਰਵਾਹ ਨਹੀਂ ਕਿਸੇ ਕੇਰੀ ਬਾਤ ਤੇ ਨਾਇ। ਦਰ ਬਾਟ ਪ੍ਰਗਟ ਮਕਾਨ।
ਇੱਧਰਲੀ ਸਾਈਡ ਆ ਜੀ ਲੰਗਰ ਹਾਲ, ਤੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਖੱਬੀ ਸਾਈਡ ਖੱਬੇ ਹੱਥ ਲੰਗਰ ਹਾਲ, ਤੇ ਇੱਥੋਂ ਹੀ ਜਿਹੜਾ ਰੂਮ ਵੀ ਮਿਲ ਜਾਂਦੇ ਆ ਤੁਹਾਨੂੰ, ਯਾਤਰੀ ਨਿਵਾਸ ਦਫ਼ਤਰ ਵੀ ਇੱਥੇ ਹੀ ਆ, ਇੱਥੋਂ ਹੀ ਤੁਹਾਨੂੰ ਰਹਿਣ ਵਾਸਤੇ ਰੂਮ ਮਿਲ ਜਾਣਗੇ।
ਨਾਲ ਹੀ ਇਹਦੇ ਜਿਹੜਾ ਬੈਕ ਸਾਈਡ ਤੇ ਹੈਗਾ ਲੰਗਰ ਹਾਲ, ਇੱਥੇ ਤੁਸੀਂ ਲੰਗਰ ਛਕ ਸਕਦੇ ਹੋ। ਔਰ ਆਹ ਜਗ੍ਹਾ ਤੋਂ ਇਸ ਦਫ਼ਤਰ ਤੋਂ ਤੁਸੀਂ ਆਪਣੇ ਰਹਿਣ ਵਾਸਤੇ ਜਿਹੜਾ ਰੂਮ ਲੈ ਸਕਦੇ ਹੋ। ਰੂਮ ਆ ਜਿਹੜੇ ਉਹ ਸੰਗਤ ਦੇ ਹਿਸਾਬ ਨਾਲ ਮਿਲ ਜਾਂਦੇ ਆ ਜੀ। ਤੁਸੀਂ ਵੱਡੀ ਗਿਣਤੀ ਦੇ ਵਿੱਚ ਹੈਗੇ ਹੋ, ਤੁਹਾਨੂੰ ਹਾਲ ਮਿਲ ਜੂਗਾ। ਅਗਰ ਫੈਮਿਲੀ ਦੇ ਨਾਲ ਹੈਗੇ ਹੋ, ਪਰਿਵਾਰ ਹੈਗਾ ਤੁਹਾਡਾ, ਤਾਂ ਤੁਹਾਨੂੰ ਰੂਮ ਵੀ ਮਿਲ ਜੂਗਾ।
ਪਵਿੱਤਰ ਤਾਂ ਹੁਆ ਪਾਕ ਪਵਿੱਤਰ। ਪਾਪੀ ਸਿਉ ਤਨ ਕਟਿਆ ਤੁਟਿਆ ਤੁਕਾ ਪਈਆ ਤਿਤ। ਜਿਤ ਮੁਖ ਨਾਮ ਨ ਉਚਰਹਿ, ਬਿਨ ਨਾਗੈ ਰਸ ਖਾਹੇ।